ਈ ਹਾਲ ਹੈ ਕਿਰਪਾ ਕਿਰਪਾ ਮਾਲਕ ਦੀ ਮਹਾਰਾਜ ਤੇ ਇੱਕ ਤੇਰਾ ਚੇਲਾ ਸੀਗਾ ਜਿਹੜਾ ਉਹ ਜਸ਼ਨ ਮਲੋੜ ਤੋਂ ਹਾਂਜੀ ਤੇ ਉਹ ਇੱਥੇ ਆਇਆ ਹੋਇਆ ਤੇਰੇ ਕੋਲੇ ਹਾਂਜੀ ਮੇਰੇ ਕੋਲ ਅੱਛਾ ਅੱਛਾ ਕਿਵੇਂ ਆਇਆ ਇੱਥੇ ਵੈਸੇ ਪਿਆਰ ਮੁਹੱਬਤ ਆ ਮਹਾਰਾਜ ਮਿਲਣ ਆ ਗਿਆ ਅੱਛਾ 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 ਮੈਂ ਇਹਦੇ ਪਿੰਡ ਆਇਆ ਸੀਗਾ ਮੇਰੇ ਦਾ ਕੱਲ ਦਾ ਹੈ ਮੇਰੇ ਕੋਲੇ ਅੱਛਾ ਅੱਛਾ ਕੱਲ ਦਾ ਆਇਆ ਹੈ ਜੀ ਚਲੋ ਇਹਨੂੰ ਕਹੋ ਮੈਨੂੰ ਫੀਰਪੋਟ ਮਿਲ ਕੇ ਜਾਵੇ ਜੀ ਆਪਣਾ ਕੰਮ ਸੀ ਮਾਰੇ ਇਹਦੇ ਤੱਕ ਕੋਈ ਤੋਂ ਨੂੰ ਆ ਕੰਮ ਹੀ ਹੈ ਆਈ ਮੈਂ ਉਹਨੂੰ ਮੈਂ ਕਿਹਾ ਸੀ ਮਿਲਿਆ ਉਹ ਕਹਿੰਦੇ ਮੈਂ ਨਹੀਂ ਜਾਣਾ ਕਹਿੰਦਾ ਗੁਰੂ ਜੀ ਮੈਂ ਤੁਹਾਡੇ ਨਾਲ ਆ ਨਹੀਂ ਨਹੀਂ ਤੁਹਾਡੇ ਨਾਲ ਤਾਂ ਕੋਈ ਗੱਲ ਨਹੀਂ ਹੂੰ ਵੀ ਹਾਂਜੀ ਪਰ ਇਹ ਤਾਂ ਇਹਦੇ ਤੋਂ ਵੱਖਰੇ ਤੌਰ ਤੇ ਇਹਦੇ ਕੋਲੇ ਆਈ ਸੀਗੇ ਜੇ ਤਾਂ ਕੋਈ ਕਿਸੇ ਤੋਂ ਨੇ ਪੈਸੇ ਲਿੱਤੇ ਮਹਾਰਾਜ ਕੋਈ ਪੈਸੇ ਨਾ ਸਵਾਲ ਆਓ ਸਾਡੇ ਨਾਲ ਤੁਸੀਂ ਹੁਕਮ ਕਰੋ ਪੈਸੇ ਹੈਗੇ ਆ ਸਕਰੀਨ ਸ਼ਾਟ ਹੈਗੇ ਆ ਜੀ ਮੈਂ ਦੇਉਂਦਾ ਕਿ ਇਹਦੇ ਖਾਤੇ ਚ ਐਂਟਰੀ ਹੈ ਮਹਾਰਾਜ ਪੈਸੇ ਜਾਂਦੇ ਸੇਵਾਦਾਰ ਦੇ ਚੇਲੇ ਬਾਲ ਕੇ ਦੇ ਇੱਕ ਮਿੰਟ ਜੀ ਉਹ ਇੱਕ ਮਿੰਟ ਹੋਲਡ ਰੱਖੋ ਉਹ ਮੈਂ ਜਿਹੜੇ ਪੈਸੇ ਲਿੱਤੇ ਦਿੱਤੇ ਮੈਂ ਮੜਵਾਉਂਗੀ ਇਹ ਤੋਂ ਨਹੀਂ ਪੈਸੇ ਚਲੋ ਤਾਂ ਮੜਵਾ ਲਾਂਗੇ ਜੀ ਹੈ ਨਾ ਬਾਕੀ ਪਖੰਡ ਬਾਰੇ ਕੀ ਕਹਿਣਾ ਜੀ ਇਹਦਾ ਪਖੰਡ ਬਾਰੇ ਨੂੰ ਮੈਂ ਸਮਝਾਇਆ ਮੈਂ ਕਿ ਪੁੱਤ ਸੋਸ਼ਲ ਮੀਡੀਆ ਤੇ ਵੀਡੀਓ ਨਹੀਂ ਦੁਆਜ ਤੋਂ ਬਾਦ ਪਾਣੀਆਂ ਇਹ ਸੋਸ਼ਲ ਮੀਡੀਆ ਤੇ ਕੱਲੀ ਵੀਡੀਓ ਪਾ ਨਾ ਤੋਂ ਨਾ ਤੋਂ ਨਾ ਤੋਂ ਪਾਉਣ ਲਾਣੀ ਤੇਰੇ ਕੋਲ ਸੰਗਤ ਆਂਦੀ ਆ ਬਹਿ ਕੇ ਰੱਬ ਰੱਬ ਕਰਕੇ ਤੋਰ ਬਹਿ ਕੇ ਆਪਦੇ ਸੰਗਤ ਨਾਲ ਬਚਨ ਕਰ ਤੇ ਬਾਬਾ ਜੀ ਆਪਾਂ ਵੀ ਟਾਈਮ ਦਿੱਤਾ 6 ਤਰੀਕ ਦਾ ਪਹਿਲਾਂ ਪਹਿਲਾਂ ਮਿਲ ਗਏ ਮੀਡੀਆ ਚ ਤੁਹਾਡਾ ਆਪਣਾ ਦਰਬਾਰ ਆ ਮਹਾਰਾਜ ਤੁਸੀਂ ਵੀ ਆ ਸਕਦੇ ਆਂ ਦਰਬਾਰ ਤੁਹਾਡੇ ਤੋਂ ਬਾਹਰ ਦੱਸੋ ਅਸੀਂ ਨਹੀਂ ਮੈਂ ਤਾਂ ਦਰਬਾਰ ਚ ਕਿਵੇਂ ਆਉਣਾ ਤੁਸੀਂ ਆਪਾਂ ਬੈ ਕੇ ਸਾਂਝੀ ਥਾਂ ਤੇ ਬਹਿ ਜੀਏ ਆਪਾਂ ਚਾਰ ਤੁਹਾਡੇ ਬੰਦੇ ਹੋ ਜਾਣ ਚਾਹਤ ਅਸੀਂ ਜੀ ਸਤਿਮਾਰਾ ਜੀ ਆਪਣੇ ਜਿਹੜੇ ਬਾਬਾ ਬਲਦੇਵ ਸਿੰਘ ਜੀ ਆ ਜਥੇਦਾਰ ਬਾਬਾ ਜਸਵੰਤ ਸਿੰਘ ਜੀ ਉਹ ਗਏ ਹੋਏ ਆਪਣਾ ਉੱਥੇ ਨਹੀਂ ਉਹ ਤਾਂ ਗੁਰੂ ਦੀਆਂ ਲਾਡਲੀਆਂ ਲਾਡਲੀਆਂ ਫੌਜਾਂ ਜੀ ਸਤਿਮਾਰਾ ਜੀ ਗੁਰੂ ਜੀ ਦੀਆਂ ਗੁਰੂਆਂ ਦੀਆਂ ਲਾਡਲੀਆਂ ਫੌਜਾਂ ਆ ਸੁਣੋ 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 ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਆ ਉਹਨਾਂ ਨਾਲ ਜਿਹੜਾ ਤੁਹਾਡਾ ਕੋਈ ਗੁਰਮਤਾ ਸੀਗਾ ਉਹ ਸਾਂਝਾ ਹੋਇਆ ਹੋਣਾ ਜਾਂ ਕੋਈ ਮਾਫੀਨਾਮਾ ਜਿਵੇਂ ਵੀ ਜੀ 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 ਉਹ ਵੀ ਸਾਡੇ ਨੇ ਆਪਣੇ ਅਸੀਂ ਉਹਨਾਂ ਦੇ ਆ ਜੀ ਤੁਸੀਂ ਵੀ ਸਾਡੇ ਹੋ ਬਾਬਾ ਜੀ ਕੋਈ ਨਹੀਂ ਅਸੀਂ ਕਿਹੜਾ ਤੁਹਾਡੇ ਦੋਖੀ ਆ ਪਰ ਆਏ ਆ ਵੀ ਚਲੋ ਆਪਾਂ ਜਿਹੜੇ ਸਾ ਸਵਾਲ ਜਵਾਬ ਕਰਨੇ ਆ ਆਪਾਂ ਬਹਿ ਕੇ ਕਰ ਲਈਏ ਨਵੇੜੀਏ ਕੰਮ ਕਿਉਂਕਿ ਮੈਨੂੰ ਸੰਗਤਾਂ ਪੁੱਛ ਰਹੀਆਂ ਕਿਉਂਕਿ ਵੱਡਾ ਇਕੱਠ ਨਾ ਹੋਵੇ ਹਨਾ ਮਾਹੌਲ ਪੰਜਾਬ ਦਾ ਨਾ ਖਰਾਬ ਹੋਵੇ ਮਹਾਰਾਜ ਗੱਲ ਪਤਾ ਕੀ ਹੁਣ ਮੇਰੇ ਨਾਲ ਤੋਂ ਤੁਸੀਂ ਕਹਿ ਰਹੇ ਕੋ ਟਾਵਰ ਵਾਲਾ 25 ਲੱਖ ਆ ਗੱਲ ਦਾ ਮੈਨੂੰ ਪਤਾ ਨਹੀਂ 25 ਲੱਖ ਟਾਵਰ ਇਹ ਸਿਸਟਮ ਪਹਿਲੇ ਨੰਬਰ ਤੇ ਮਹਾਰਾਜ ਜੀ ਮੈਂ ਕਿਸੇ ਨਾਲ ਫੋਨ ਤੇ ਗੱਲ ਹੀ ਨਹੀਂ ਕਰਦੀ ਬਾਬਾ ਜੀ ਮੈਂ ਨਾ ਵੇਖੋ ਮੈਂ ਤਾਂ ਤੁਹਾਨੂੰ 25 ਲੱਖ ਜਿਹੜਾ ਕਿਹਾ ਨਾ ਉਹ ਤੁਹਾਡੇ ਸਾਰੇ ਪ੍ਰੂਫ ਆਏ ਆ ਮੇਰੇ ਕੋਲੇ ਤੁਸੀਂ ਮਹਾਰਾਜ ਜੀ ਇਹ ਮੇਰੇ ਤੁਹਾਡੇ ਕੋਲ ਪ੍ਰੂਫ ਆਏ ਆ ਤੁਸੀਂ ਮੋਗੇ ਰੱਖੋ ਸਾਮਾ ਗੁਰਦੁਆਰਾ ਕੋਈ ਕਿਸੇ ਗੁਰਦੁਆਰੇ ਸਾਹਿਬ ਚ ਰੱਖ ਲਓ ਸਾਮਾ ਨਹੀਂ ਨਹੀਂ ਮੈਂ ਤਾਂ ਸਾਂਝੇ ਤਾਂ ਤੇ ਰੱਖ ਲਓ ਉਧਰ ਉਹ ਵੀ ਆਪਣੇ ਜਸਵੰਤ ਸਿੰਘ ਜੀ 4 ਤਰੀਕ ਤੱਕ ਉਹ ਵੀ ਆ ਜਾਣਗੇ 4 ਤੋਂ ਬਾਅਦ ਜਿਹੜਾ ਮਰਜ਼ੀ ਤੁਸੀਂ ਟਾਈਮ ਰੱਖ ਲਓ ਮਹਾਰਾਜ ਤਾਬਿਆਦਾਰ ਆ ਤੁਹਾਡੇ ਨਹੀਂ ਨਹੀਂ ਤੁਸੀਂ ਜਸਵੰਤ ਸਿੰਘ ਬਾਬਾ ਜੀ ਨਾਲ ਜਿਵੇਂ ਗੱਲ ਕੀਤੀ ਆ ਉਹ ਵੀ ਆਪਾਂ ਕਰਨੀ ਆ ਆਪਾਂ ਪਹਿਲਾਂ ਉਹਨਾਂ ਨੇ ਉਹਨਾਂ ਨੇ ਮਾਰੇ ਮਨੇ ਇਹ ਗੱਲ ਕਹੀ ਆ ਬਾਬਾ ਜੀ ਮੇਰੇ ਤੋਂ ਬਾਹਰ ਜਾ ਕੇ ਉਹਨਾਂ ਨੇ ਮਹਾਪੁਰਸ਼ਾਂ ਨੇ ਸਾਨੂੰ ਇਹ ਗੱਲ ਬੋਲੀ ਆ ਜੇ ਸਾਡੇ ਤੋਂ ਬਾਹਰ ਹੋ ਕੇ ਤੁਸੀਂ ਉਹਨਾਂ ਨਾਲ ਸਲਾਹ ਕਰ ਲਈ ਕੋਈ ਗੱਲਬਾਤ ਕਰ ਲਈ ਫੇਰ ਅਸੀਂ ਤੁਹਾਡੇ ਮਗਰ ਨਹੀਂ ਖੜਨਾ ਹੁਣ ਨਹੀਂ ਸਲਾਹ ਆਪਾਂ ਕਦੋਂ ਮਤਵਾਰਾ ਸਾਡੇ ਸ਼ਹਿਰ ਦੇ ਜੱਥੇਦਾਰ ਆ ਮਹਾਰਾਜ ਉਹਨੇ ਅਸੀਂ ਉਹਨਾਂ ਨਾਲ ਤੁਹਾਡਾ ਨਾ ਨਹੀਂ ਜੀ ਉਹ ਤਾਂ ਉਹਨਾਂ ਦਾ ਵੇਖੋ ਮਾਫੀਨਾਮਾ ਵੱਖਰਾ ਨਾ ਉਹ ਤਾਂ ਜੋ ਵੀ ਤੁਹਾਡਾ ਮੈਨੂੰ ਨਹੀਂ ਪਤਾ ਉਹਨਾਂ ਨਾਲ ਰੌਲਾ ਕੀ ਸੀਗਾ ਕਿ ਕੋਈ ਪੈਸਿਆਂ ਦਾ ਰੌਲਾ ਕਿ ਤੇਲਿਆ ਦਾ ਰੌਲਾ ਸਾਡੇ ਨਾਂ ਤੇ ਕਿਸੇ ਨੇ ਫਲੌਟ ਕੀਤਾ ਮਹਾਰਾਜ ਉਹ ਜਦੋਂ ਜਿਵੇਂ ਤੁਸੀਂ ਇੱਕ ਮਿੰਟ ਸੁਣੋ ਜੀ ਤੁਸੀਂ ਇਹ ਗੱਲ ਕਹਿੰਦੇ ਹੋ ਬ੍ਰਾਡ ਤੇ ਜੇ ਲੋਕ ਆ ਕੇ ਤੁਹਾਡੇ ਤੁਹਾਨੂੰ ਕਹਿਣਗੇ ਵੀ ਅਸੀਂ ਇਹਨਾਂ ਨੂੰ ਹੱਥ ਕੈਸ਼ ਦਿੱਤਾ ਫਿਰ ਉਹਦਾ ਕੀ ਬਣੂਗਾ ਦੇਖੋ ਤੁਸੀਂ ਇਹ ਗੱਲ ਬੋਲ ਰਹੇ ਲੋਕ ਆ ਕੇ ਕਹਿਣਗੇ ਹੱਤ ਕੈਸ਼ ਹੋ ਤਾਂ ਮਹਾਰਾਜ ਇਹਦੇ ਵਿੱਚ ਤੁਸੀਂ ਵੀ 40 ਬੰਦੇ ਖੜੇ ਕਰ ਸਕਦੇ ਕਿ ਬਾਬੇ ਨੂੰ ਪੈਸੇ ਦਿੱਤੇ ਆ ਨਹੀਂ ਆਏ ਨਹੀਂ ਆਏ ਕੌਣ ਨਹੀਂ ਨਹੀਂ ਆਏ ਨਹੀਂ ਬਾਬਾ ਜੀ ਆਏ ਨਹੀਂ ਮਹਾਰਾਜ ਮੇਰੇ ਗੱਲ ਸੁਣੋ ਮੇਰੇ ਨਾਂ ਤੋਂ ਲੋਕੀ ਹੁਣ 70 ਮੇਰੇ ਕੋਲੇ 20 ਜਣੇ ਆ ਕੇ ਮਹਾਰਾਜ ਬਾਬਾ ਜੀ ਦੇ ਕੋਲ 20 ਜਣੇ ਆ ਕੇ ਕਹਿੰਦੇ 70000 ਤੁਹਾਡੇ ਖਾਤੇ 'ਚ ਪਾਇਆ ਪ੍ਰੂਫ ਦਿਖਾਓ ਪ੍ਰੂਫ ਦਿਖਾਓ ਕਿਹੜੇ ਖਾਤੇ 'ਚ ਪਾਇਆ ਉਹ ਪਤਾ ਨਹੀਂ ਕਿਹੜਾ ਯੂਪੀ ਦਾ ਖਾਤਾ ਬੋਲ ਰਿਆ ਸੀ 70 ਵਾਲਾ ਮੋਰ ਨੰਬਰ ਚੱਲਦਾ ਪਿਆ ਸੀ ਉਹ ਨਹੀਂ ਜੇ ਮੇਰੇ ਖਾਤੇ 'ਚ ਹੋਵੇ ਦੋ ਚੀਜ਼ੇ ਰਹਿੰਦੇ ਨੇ ਇਨਸਟਾਟੇ 'ਚ ਪੈਸੇ ਹੋਣ ਮੈਂ ਤੁਹਾਡੇ ਡਬਲ ਡਬਲ ਮੋੜੂੰਗੀ ਸੁਣੋ ਸੁਣੋ ਬਾਬਾ ਜੀ ਉਹਦੇ ਵਿੱਚ ਜੇ ਆਪਾਂ ਮਤਲਬ ਇਦਾਂ ਵਾਂ ਕਿ ਲੋਕ ਆ ਕੇ ਵੇਖੋ ਮੰਨ ਲਓ ਵੀ ਇੱਥੇ 1000 ਬੰਦਾ ਇਕੱਠਾ ਹੁੰਦਾ 6 ਤਰੀਕ ਨੂੰ ਜੀ 1000 ਨਹੀਂ 2000 ਕੋ ਮਹਾਰਾਜ ਚਲੋ 2000 ਹੁੰਦਾ ਤੁਹਾਡੇ ਪਾਸ ਆਪ ਲੋਗੇ ਦੇ ਵਿੱਚ ਤੁਸੀਂ 6 ਤਰੀਕ ਨੂੰ ਆਣਾ ਬismillah ਕਰਕੇ ਆਓ ਸਰਕਾਰ ਜਿਵੇਂ ਮਰਜੀ ਆਓ ਤੁਹਾਨੂੰ ਤਾਬੇ ਆਦਾਰ ਚਾਹ ਪਾਣੀ ਮੈਂ ਟੈਂਟ ਲਵਾ ਦੇਣੀ ਬਾਰ ਬਾਰ ਵੱਡਾ ਗੱਲ ਕਰੋ ਤੁਸੀਂ ਨਹੀਂ ਨਹੀਂ ਮੇਰੀ ਗੱਲ ਸੁਣੋ ਤੁਸੀਂ ਤੁਹਾਡੀ ਜ਼ਬਾਨ ਸੁਲਖਣੀ ਹੋਵੇ ਜੀ ਤੁਹਾਡਾ ਆਪਣਾ ਡੇਰਾ ਮਹਾਰਾਜ ਤੁਹਾਨੂੰ ਆਂਦੇ ਨੇ ਤਾਬੇ ਤੁਹਾਡੇ ਤਾਬੇ ਆਦਾਰ ਪਰ ਹੱਕ ਸੱਚ ਦਾ ਫੈਸਲਾ ਹੋਵੇ ਨਾ ਮਹਾਰਾਜ ਦੇ ਝੋਟ ਨੀ ਬਿਲਕੁਲ ਬਿਲਕੁਲ ਬੱਬਾ ਜੀ ਅਸੀਂ ਵੇਖੋ ਜਿਹੜੀਆਂ ਤਾਂ ਹੈਗੀਆਂ ਪੈਸਿਆਂ ਦੀਆਂ ਗੱਲਾਂ ਜੀ ਉਹ ਤਾਂ ਜਿਹੜੇ ਲੋਕ ਵੇਖੋ 8-9 ਕੰਪਲੀਟਾ ਹੈਗੀਆਂ ਉਹ ਆਉਣਗੇ ਤੁਹਾਡੇ ਕੋਲ ਉਹ ਤੁਹਾਡੇ ਨਾਲ ਗੱਲ ਕਰਨ ਉਹ ਆਪਾਂ ਨੂੰ ਵੇਖੋ ਉਹ ਵੱਖਰਾ ਮੈਟਰ ਹੈ ਨਾ ਪ੍ਰਸ਼ਾਸਨ ਦਾ ਰਹਿ ਜੂਗਾ ਜੀ ਆਪਣਾ ਮੈਟਰ ਇਹ ਹੈ ਵੀ ਆਪਾਂ ਸਵਾਲ ਜਵਾਬ ਕਰਨੇ ਆ ਜੀ ਆਪਾਂ ਵੇਖੋ ਮੈਂ ਇਹ ਚਾਹਣਾ ਵੀ ਆਪਾਂ ਕੱਠ ਨਾ ਕਰੀਏ ਮਾਹੌਲ ਨਾ ਖਰਾਬ ਹੋਵੇ ਵੀ ਤੁਸੀਂ 5-7 ਜਣੇ ਆਜੋ ਮੈਂ ਵੀ ਆ ਜੰਨਾ ਮੋਗੇ ਆ ਜੰਨਾ ਮੈਂ ਜੀ ਤੇ ਆਪਾਂ মিডিਆ ਦੇ ਰੂਬਰੂ ਬਹਿ ਕੇ ਉੱਤੇ ਡੀਐਸਪੀ ਨੂੰ ਕਹਿ ਦਿੰਨੇ ਆ ਜੀ ਤੇ ਬਹਿ ਕੇ ਆਪਾਂ ਕਰ ਲੀਏ ਸਵਾਲ ਜਵਾਬ ਨੇੜੀਏ ਰੋਜ ਦਾ ਕਲੇਸ਼ ਹੈ ਨਾ ਸੱਚਾ ਮਹਾਰਾਜ ਆ ਵਾਕੇ ਤੁਸੀਂ ਵੀ ਮਾਤਾ ਦੇ ਪੁੱਤ ਬਣਿਆ ਗੋਰੇ ਦੇ ਉਹਨਾਂ ਨੇ ਮੈਨੂੰ ਧੀ ਬਣਾਇਆ ਆਪਣੀ ਨਹੀਂ ਉਹ ਤਾਂ ਬਾਬਾ ਜੀ ਵੇਖੋ ਮੈਂ ਤੁਹਾਡਾ ਦੁਖੀ ਤਾਂ ਹੈ ਹੀ ਨਹੀਂ ਨਾ ਤੁਸੀਂ ਮੇਰੇ ਦੁਖੀ ਹੋ ਹਾਂਜੀ ਆਪਾਂ ਤਾਂ ਗੱਲ ਚਲੋ ਬਖੰਡ ਬਾਤ ਤੇ ਕਰ ਤੁਸੀਂ ਵੀ ਮਹਾਰਾਜ ਮੇਰੇ ਕੋਲ ਗੋਰੀ ਮਾਤ ਨਾਲ ਲਾ ਕੇ ਗਏ ਹੋ ਡੇਰੇ ਦੇ ਵਿੱਚ ਮੈਂ ਤੁਹਾਡੇ ਕੋਲੇ ਆਇਆ ਸੀ ਮੈਂ ਤੁਹਾਡਾ ਵੇਖਣ ਹੀ ਆਇਆ ਸੀ ਸਿਸਟਮ ਮੇਰਾ ਮੇਰੀ ਮੋਟਰਸਾਈਕਲ ਚੋਰੀਆਂ ਦਾ ਪਰਚਾ ਤੁਹਾਡੇ ਤੇ ਪਿਆ ਉਸ ਵਿਸ਼ੇ ਤੇ ਮੇਨਾਂ ਗੱਲ ਹੋਈ ਤੁਹਾਡੇ ਨਾਲ ਨਹੀਂ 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 ਮੇ ਮੇਰੀ ਤਾਂ ਸਪੀਸ਼ੇ ਤੇ ਗੱਲ ਹੀ ਨਹੀਂ ਹੋਈ ਨਹੀਂ ਮਾਤਾ ਗੋਰੀ ਨਾਲ ਨਾਲ ਲੈ ਕੇ ਬਲੈਕ ਕਲਰ ਦਾ ਮਮਾ ਵਾਲੇ ਸੂਟ ਪਾਇਆ ਸੀਗਾ ਉਹ ਸੁਣ ਮੈਂ ਆਇਆ ਤਾਂ ਸੀਗਾ ਮੇਰੀ ਬੇਨਤੀ ਸੁਣ ਅਸੀਂ ਸਾਰਾ ਕੁਝ ਵੇਖਣ ਹੀ ਆਏ ਸੀ ਬਾਬਾ ਗੱਲ ਇਹ ਆ ਵੀ ਵੇਖ ਜੇ ਆਪਾਂ ਉਸ ਤਰੀਕੇ ਨਾਲ ਆਉਂਦੇ ਹੁੰਦੇ ਨਾ ਜੀ ਤੇ ਫਿਰ ਅਸੀਂ ਫਿਰ ਆਪਾਂ ਤੇਰੇ ਖਿਲਾਫ ਥੋੜੋ ਚੱਲਣਾ ਸੀ ਮੈਂ ਜੱਪਖੰਡ ਬਾਦ ਦੇ ਖਿਲਾਫ ਵੀਡੀਓ ਪਾਉਣ ਤੋਂ ਪਹਿਲਾਂ ਤੁਸੀਂ ਕਾਲ ਕਰ ਸਕਦੇ ਸੀ ਬਾਬਾ ਤੇਰੇ ਵਿੱਚ ਆ ਗੱਲਾਂ ਗਲਤ ਆ ਤੂੰ ਵੀਡੀਓ ਨਹੀਂ ਪਾਣੀ ਤੂੰ ਐ ਨਹੀਂ ਕਰਨਾ ਮੈਂ ਤੁਹਾਡੀ ਮਹਾਰਾਜ ਦੱਸੋ ਗੱਲ ਨਾ ਮੰਨਦਾ ਬਾਬਾ ਜੀ ਉਹ ਗੱਲ ਤੁਹਾਡੀ ਨਾਲ ਸਹਿਮਤ ਆ ਮੈਂ ਤੁਹਾਡੀ ਨਹੀਂ ਮੰਨਦਾ ਨਾ ਮੰਨਦਾ ਮਹਾਰਾਜ ਦੱਸੋ ਨਹੀਂ ਨਹੀਂ ਭਾਈ ਸਾਹਿਬ ਜੀ ਬਾਬਾ ਜੀ ਹੁਣ ਮੰਨ ਲਈਏ ਆਪਾਂ ਨਵੇੜੀਏ ਕੰਮ ਇਹਨੂੰ ਮੈਂ ਤਾਂ ਪਹਿਲਾਂ ਵੀ ਤੁਹਾਡੇ ਨਾਲ ਆ ਔਰ ਅੱਜ ਵੀ ਤੁਹਾਡੇ ਨਾਲ ਆ ਨਹੀਂ ਨਹੀਂ ਫਿਰ ਆਪਾਂ ਇਹਨੂੰ ਕਦੋਂ ਬੈਠੀਏ ਦੱਸੋ ਮੈਂ ਮਾੜੇ ਪ੍ਰਧਾਨ ਜੀ ਨਾਲ ਕਰ ਲਾਂ ਗੱਲ ਕਰਕੇ ਤੇ ਫਿਰ ਮੈਂ ਤੁਹਾਨੂੰ 1 ਘੰਟੇ ਤੱਕ ਮਹਾਰਾਜ ਕਾਲ ਕਰਦੀ ਕਿਹੜੇ ਪ੍ਰਧਾਨ ਜੀ ਆਪਣੇ RAM BACHAN ਪ੍ਰਧਾਨ ਜੀ ਜਸਵੰਤ ਸਿੰਘ ਜੱਥੇਦਾਰ ਉਹਨਾਂ ਤੋਂ ਬਿਨਾਂ ਮੈਂ ਤੁਰ ਨਹੀਂ ਨਾ ਮਾਰ ਸਕਦੀ ਇਹ ਰਾਮ ਬਚਨ ਜੇ ਉਹ ਮੈਂ ਤੁਹਾਡੇ ਨਾਲ ਇਕੱਲੇ ਬਹਿ ਕੇ ਜਿਵੇਂ ਮੇਰੀ ਗੱਲ ਸੁਣ ਮੈਂ ਤੁਹਾਡੇ ਨਾਲ ਇਕੱਲੇ ਬਹਿ ਗਈ ਆਉਂਦੇ ਵਿੱਚ ਫਿਰ ਉਹ ਵੀ ਗੁੱਸੇ ਹੋਣਗੇ ਮੇਰੇ ਤੋਂ ਪਿੱਛੇ ਹਟਣਗੇ ਮੇਰੇ ਸੁੱਖ-ਦੁੱਖ ਤੇ ਮਹਾਰਾਜ ਖੜਦਿਆ ਹੋ ਨਹੀਂ ਮੈਨੂੰ ਤੁਹਾਨੂੰ ਤਾਂ ਦੁੱਖ ਆ ਹੀ ਨਹੀਂ ਸਕਦਾ ਬਾਬਾ ਜੀ ਤੁਸੀਂ ਤਾਂ ਆਪ ਸਿੱਧੀਆਂ ਨਿਰੰਕਾਰ ਹੋ ਹੁਣ ਰਾਮ ਨੂੰ ਪਤਾ ਸੀ ਉਹਨੇ ਬਨਵਾਸ ਕੱਟਣਾ ਤਾਂ ਪਰ ਰਾਮ ਸੀ ਕ੍ਰਿਸ਼ਨ ਭਗਵਾਨ ਨੂੰ ਪਤਾ ਸੀ ਕਿ ਭਾਰਤ ਲਗਨੀ ਆ ਉਹ 16 16 ਕਲਾ ਸੰਪੂਰਨ ਸੀ ਉਹ ਰੋਕ ਨਹੀਂ ਸਕਦੇ ਸੀ ਨਹੀਂ ਹੁਣ ਇਹ ਹੁਣ ਵੀ ਦੀ ਵੀ ਦੀ ਵਿਧਾਨ ਨੂੰ ਭੋਲੇ ਸ਼ੰਕਰ ਕਿੱਡੇ ਵੱਡੇ ਹੋਇਆ ਦੇਵਤੇ ਸਾਰੇ ਸ੍ਰਿਸ਼ਟ ਦੇ ਮਾਲ ਮਹਾਰਾਜੋ ਮਾਲਕ ਉਹਨਾਂ ਨੂੰ ਪਤਾ ਸੀ ਮੇਰੇ ਪਾਰਵਤ ਨੇ ਹਵਨ ਕੁੰਡ ਦੇ ਚਸ਼ਾਲ ਮਾਰ ਨਹੀਂ ਹੁਣ ਤੁਸੀਂ ਫਿਰ ਰੰਗਕਾਰ ਨਹੀਂ ਹੁਣ ਤੁਸੀਂ ਨਿਰੰਕਾਰੋਂ ਕੇ ਪਾਤਸ਼ਾਹ ਨਾ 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 ਅਸੀਂ ਤਾਂ ਸੇਵਾਦਾਰ ਆਂ ਜੀ ਬਾਬੇ ਦੇ ਦਰ ਦੇ ਅਸੀਂ ਨਿਰੰਕਾਰੋਂ ਫਿਰ ਗੱਲ ਇਹ ਨਾ ਉਹਨਾਂ ਦੀਆਂ ਆਈਡੀਆ ਵਡੀਆਂ ਹਿਸਟਰੀ ਨਾ ਅਸੀਂ ਤਾਂ ਸੇਵਾਦਾਰ ਆਂ ਉਹਨਾਂ ਦੇ ਦਰ ਦੇ ਦਰਵੇਸ਼ ਆ ਮਹਾਰਾਜ ਚਲੋ ਕਦੋਂ ਆਈਏ ਬਾਬਾ ਜੀ ਮੋਗ ਗਿਆ ਆਪਾਂ ਬਹਿ ਕੇ ਪ੍ਰਸ਼ਾਸਨ ਬਸ ਮੈਂ ਪ੍ਰਧਾਨ ਜੀ ਨਾਲ ਕਰ ਲਾਂ ਗੱਲ ਗੱਲ ਕਰਕੇ ਤੁਹਾਨੂੰ ਟਾਈਮ ਦੇ ਦੇਣਾ ਮਹਾਰਾਜ ਪ੍ਰਧਾਨ ਨੇ ਤਾਂ ਤੁਹਾਨੂੰ ਕਿਹਾ ਹੀ ਨਹੀਂਗਾ ਹੁਣ ਰਾਮਬਚਨ ਨੇ ਥੋੜੋ ਕਿਹਾ ਵੀ ਵੀਡੀਓ ਪਾ ਕੇ ਆਪਾਂ ਜਿਵੇਂ ਆ ਚਲੋ ਜੋ ਵੀ ਬੋਲੇ ਹਨਾ ਜਾਂ ਕੋਈ ਆ ਪਖੰਡਵਾਦ ਵੀ ਐਦਾਂ ਕੋਈ ਚੱਲ ਰਿਹਾ ਕਰ ਰਿਹਾ ਆ ਸਾਡੇ ਮਹਾਰਾਜ ਆ ਜੀ ਨੂੰ ਕਹਿੰਦੇ ਪ ਲੱਗਦਾ ਜੀ ਬਾਬਾ ਜੀ ਫਿਰ ਆਪਾਂ ਵੇਖੋ ਮੇਰੀ ਮੇਰੀ ਬੇਨਤੀ ਸੁਣੋ ਮਹਾਰਾਜ ਕਹਿੰਦੇ ਮੇਰੀ ਬੇਨਤੀ ਸੁਣੋ ਵੇਖੋ ਮੈਂ ਉਸ ਵਿਸ਼ੇ ਤੇ ਨਾ ਜਾਵਾਂ ਹਨਾ ਜੀ ਕਿ ਮੈਂ ਗੱਲ ਕਰ ਲਾਂ ਤੁਸੀਂ ਕਰੋ ਮਹਾਰਾਜ ਗੱਲ ਜਿਹੜੀ ਗੱਲ ਆ ਨਹੀਂ ਮੈਂ ਇੱਥੇ ਮੇਰਾ ਸਾਰਾ ਲਾਈਵ ਚੱਲ ਰਿਹਾ ਟੈਲੀਕਾਸਟ ਕੋਈ ਗੱਲ ਨਹੀਂ ਮਹਾਰਾਜ ਨਹੀਂ ਬਾਬਾ ਜੀ ਫਿਰ ਇਹ ਹੈ ਵੀ ਗੱਲ ਇਹ ਹੈ ਵੀ ਹੁਣ ਆਪਣੇ ਜਟਾਂ ਲਾਈਆਂ ਇਹ ਵੀ ਇੱਕ ਸਲੂਨ ਤੋਂ ਲੱਗੀਆਂ ਤੁਸੀਂ ਮਹਾਰਾਜ ਗੱਲ ਸੁਣੋ ਮੇਰੇ ਜਟਾਂ ਚੈੱਕ ਕਰਾ ਲਿਓ ਚਰਾ ਲਾਂਗੇ ਹਾਂ ਜਿ ਕਰਾਓ ਜੱਟਾ ਚੈੱਕ ਜੇ ਤੁਹਾਨੂੰ ਨਕਲੀ ਲੱਗੀਆਂ ਤੇ ਤੁਸੀਂ ਤਾਂ ਮੈਨੂੰ ਸਵਾਲ ਕਰਿਓ ਮਹਾਰਾਜ ਇਹ ਆਪਣੇ ਆਪ ਆਪਣੇ ਆਪ ਬਣਿਆ ਇਹ ਨਹੀਂ ਫਿਰ ਫਿਰ ਹੁਣ ਬਾਬਾ ਜੀ ਉਹ ਆਪਾਂ ਇੱਕ ਮਰਦ ਸੀਗੇ ਆਪਣਾ ਵਿਆਹ ਵੀ ਹੋਇਆ ਸੀ ਜੀ ਤੇ ਫਿਰ ਆਪਾਂ ਟਰਾਂਸ ਜੈਂਡਰ ਕਿਉਂ ਹੋਏ ਇੱਕ ਮਿੰਟ ਮੈਂ ਨਾਲ ਜਾ ਆਪਣੇ ਕਮਰੇ ਜਾਵ ਰਿਹਾ ਹਾਂ ਸਾਰੀਆਂ ਗੱਲਾਂ ਦੇ ਮਾਰੇ ਤੁਹਾਨੂੰ ਜਵਾਬ ਦੇਣੀਆਂ ਚਾਬੀ ਤੇ ਚਲ ਮੇਰੀ ਗੱਲ ਸੁਣੋ ਬਾਬਾ ਆ ਮੈਂ ਸੰਗਤ ਦੇ ਵਿੱਚ ਬੈਠੀ ਆ ਮਹਾਰਾਜ ਮੈਂ ਬਸ ਆ ਕੇ ਕਰੋ ਆਏ ਕਰੋ ਮੇਰੀ ਬੇਨਤੀ ਸੁਣੋ ਜੀ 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 ਆਪਾਂ ਬਹਿ ਜੀਏ ਮੀਡੀਆ ਦੇ ਰੂਬਰੂ ਨਵੇੜੀਏ ਕੰਮ ਨੂੰ ਫਿਰ ਅਸੀਂ ਮੇਰੇ ਪਾਸੇ ਨਹੀਂ ਨਹੀਂ ਮਹਾਰਾਜ ਤੁਹਾਡੇ ਤਾਬਿਆਦਾਰ ਤੁਸੀਂ ਕਰੋ ਹੁਕਮ ਤੁਸੀਂ ਸਵਾਲ ਕਰੋ ਮੈਂ ਨਹੀਂ ਮੈਂ ਤਾਂ ਮੈਂ ਤਾਂ ਤੁਹਾਨੂੰ ਕਹਿਣਾ ਵੀ ਸਵੇਰ ਦਾ ਟਾਈਮ ਰੱਖੋ ਮੋਗਗੇ ਕਿੰਨੇ ਵਜੇ ਰੱਖਣਾ ਜਵਾਬ ਲੈ ਕੇ ਜਾਵਾ ਸਵੇਰ ਦਾ ਚਲੋ ਕੋਈ ਗੱਲ ਨਹੀਂ ਫਿਰ ਉਹ ਮੇਰੀ ਗੱਲ ਸੁਣੋ ਉਹ ਗੱਲ ਕਰਦੇ ਮਹਾਰਾਜ ਉਹ ਗੱਲ ਸੁਣੋ ਤੁਸੀਂ ਸਾਡੇ ਤੋਂ ਕੀ ਨਹੀਂ ਤੁਸੀਂ ਵੀ ਆਪਦੇ ਹੋ ਕੋਈ ਨਹੀਂ RAM ਵਚਨ ਜੀ ਥੋੜੋ ਕਹਿੰਦੇ ਅਸੀਂ ਵੀ ਤੁਸੀਂ ਵੀ ਸਾਡੇ ਤੋਂ ਸਵਾਲ ਪੁੱਛ ਰਹੇ ਹੋ ਮਹਾਰਾਜ ਐਸੇ ਵੀ ਥੋੜਾ ਸਵਾਲ ਪੁੱਛਾਂਗੇ ਮਾਈ ਖਾਣੇ ਮੈਂ ਦੇ ਦੇ ਵਿੱਚ ਤੁਹਾਡੇ ਨਾਲ ਗੁਰਦੁਆਰੇ ਚ ਕੀ ਹੋਇਆ ਮੈਨੂੰ ਬਿਲਕੁਲ ਪੁੱਛਣਾ ਪਹਿਲੀ ਗੱਲ ਤਾਂ ਬਾਬਾ ਹੁਣ ਆ ਪਾਈ ਵਿੱਚ ਚਲੀ ਜਾਂਦਾ ਇੱਕ ਟਾਬੇ ਹਜ਼ਾਰ ਮਾਰੇ ਤੁਹਾਡੇ ਇੱਕ ਮਿੰਟ ਇੱਕ ਮਿੰਟ ਸਵਾਲ ਇੱਕ ਮਿੰਟ ਇੱਕ ਮਿੰਟ ਸੁਣ ਪਹਿਲੀ ਗੱਲ ਤਾਂ ਮਾਈ ਖਾਨੇ ਮਹੱਲੇ ਗੁਰਦੁਆਰਾ ਸਾਹਿਬ ਮੈਂ ਫਰੀਦਕੋਟ ਰਿਹਾ ਹੀ ਨਹੀਂ ਜੇ ਮੈਂ ਗੁਰਦੁਆਰੇ ਰਿਹਾ ਹੋਇਆ ਨਾ ਤੇ ਮੈਂ ਧੌਣ ਲਵਾ ਦੂੰਗਾ ਕੋਈ ਗੱਲ ਨਹੀਂ ਮਹਾਰਾਜ ਤੁਸੀਂ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਵਾਲ ਕਰਿਓ ਮਹਾਰਾਜ ਜੀ ਸਾਡੀ ਕਿਹੜੇ ਗੁਰਦੁਆਰੇ ਤੇ ਮੈਂ ਇੱਕ ਸਰਕਾਰ ਸਾਡੀ ਐਡੀ ਵੱਡੀ ਕਿੱਥੇ ਔਕਾਤ ਨਹੀਂ ਤੁਸੀਂ ਆਪ ਹੀ ਬਾਬਾ ਜੀ ਕਹਿ ਰਹੇ ਹੋ ਵੀ ਮੈਂ ਸਵਾਲ ਕਰਨੇ ਨੇ ਨਹੀਂ ਉਹ ਸਵਾਲ ਨਹੀਂ ਮਹਾਰਾਜ ਜਿਵੇਂ ਤੁਸੀਂ ਮੇਰੀ ਇੱਕ ਪਰਸਨਲ ਲਾਈਫ ਦੇ ਸਵਾਲ ਪੁੱਛ ਰਹੇ ਹੋ ਤੁਹਾਡਾ ਵੀ ਚਿੱਠਾ ਮਹਾਰਾਜ ਜੀ ਤੁਸੀਂ ਵੀ ਹਰੇਕ ਬੰਦੇ ਤੋਂ ਕੋਈ ਨਾ ਕੋਈ ਗਲਤੀ ਪਿਛਲੀ ਲਾਈਫ ਇਹਦੇ ਵਿੱਚ ਹੋਈ ਹੁੰਦੀ ਹੈ ਨਹੀਂ ਮੈਂ ਤਾਂ ਕੇਂਦਰ ਜੀ ਮੇਰੀ ਗੱਲ ਸੁਣੋ ਮੇਰੀ ਲਾਈਫ ਸੁਣੋ ਇੱਕ ਗੱਲ ਹੋਰ ਸੁਣਾ ਇੱਕ ਗੱਲ ਮਹਾਰਾਜ ਜੀ ਇੱਕ ਗੱਲ ਸੁਣੋ ਜੀ ਕਰੋ ਹੁਕਮ ਮਹਾਰਾਜ ਮੇਰੇ ਮੈਂ ਮੈਂ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰੂੰਗਾ ਤੁਸੀਂ ਮੇਰੇ ਨਾਲ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰਨੀ ਹੈ ਬਥੇਰੇ ਆ ਵੀਡੀਓ ਮਹਾਰਾਜ ਜੀ ਤੁਹਾਡੇ ਚੜੀਆਂ ਹੋਈਆਂ ਗਰੁੱਪਾਂ ਚ ਆ ਰਹੀਆਂ ਦੇਖ ਰਹੀਆਂ ਅਸੀਂ ਮੈਂ ਕਹਿੰਦਾ ਮੈਂ ਕਹਿੰਦਾ ਵੀ ਵੇਖੋ ਵੀਡੀਓ ਜਿਹੜੀ ਚੜੀ ਹੈ ਨਾ ਵੀਡੀਓ ਹੋਰ ਹੁੰਦੀ ਹੈ ਹੁਣ ਮੰਨ ਲਓ ਵੀ ਆਪਣੀ ਗੱਲਬਾਤ ਸੱਚ ਹੋਇਆ ਮਹਾਰਾਜ ਜੀ ਬਾਬਾ ਜੀ ਮੈਂ ਸੱਚ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਆਪਣੀ ਆਪਣੀ ਗੱਲਬਾਤ ਚੱਲ ਰਹੀ ਹੈ ਸੁਣੋ ਮੇਰੀ ਬੇਨਤੀ ਠੀਕ ਹੈ ਜੋ ਵੀਡੀਓ ਚੜ ਗਈਆਂ ਆ ਤੁਹਾਡੀ ਵੀਡੀਓ ਮੰਨ ਲਓ ਚੜ ਗਈ ਕੋਈ ਗੱਲ ਨਹੀਂ ਮਹਾਰਾਜ ਹੁਣ ਨਹੀਂ ਨਹੀਂ ਸੁਣੋ ਸੁਣੋ ਮੇਰੀ ਬੇਨਤੀ ਆਪਾਂ ਗੱਲ ਪੁਖਤਾ ਸਬੂਤ ਤੇ ਹੋਣੀ ਹੈ ਸਾਰੀ ਹਾਂਜੀ ਹੁਣ ਮੰਨ ਲਓ ਵੀ ਮੈਂ ਤੁਹਾਡੀ ਵੀਡੀਓ ਪਾਦਾ ਕੱਲ ਨੂੰ ਮੈਂ ਤੁਸੀਂ ਮੈਨੂੰ ਕਹੋ ਵੀ ਮੇਰੇ ਲਈ ਪੁਗਤਾ ਸਬੂਤ ਲੈ ਕੇ ਆ ਮੈਂ ਲੈ ਕੇ ਆਉਂਗਾ ਤੇ ਜੇ ਜੇ ਤੁਸੀਂ ਤੁਸੀਂ ਮੇਰੇ ਲਈ ਪੁਗਤਾ ਸਬੂਤ ਰੱਖਿਓ ਜਿੱਥੇ ਮੈਂ ਗਲਤ ਹੋਇਆ ਮੈਂ ਉੱਥੇ ਮਾਫੀ ਮੈਂ ਮੰਗੂਗਾ ਕੋਈ ਗੱਲ ਨਹੀਂ ਬਾਬਾ ਜੀ ਆ ਤੁਹਾਡੀ ਪਰਸੂ ਵੀਡੀਓ ਦੇਖ ਰਹੀ ਸੀ ਮੈਂ 25 ਮੋਟਰਸਾਈਕਲ अच्छा नही एक गल सुनो 1625 पारसो एक, एक बंदा ਤੁਹਾਡੇ ਰੋੜੇ ਮਾਰ ਰਿਹਾ ਵਾ ਵੀਡੀਓ ਦੇ ਵਿੱਚ ਉਹ ਕਹਿੰਦਾ ਮੇਰੀ ਕੋਟੀ ਘੜਾਤੀ ਐ ਨੇ ਨਕਲੀ ਦਾ ਸਰਟੀਫਿਕੇਟ ਬਣਾਤਾ ਦੱਸੋ ਸਾਡੇ ਕਿੱਥੇ ਮੋਰ ਸਕਿਆ ਨਾ ਉਹ ਮੈਂ ਆ ਮਹਾਰਾਜ ਵੀਡੀਓ ਦੇਖੋ ਵੀਡੀਓ ਕੋ ਗੱਲ ਇੱਕ ਮਿੰਟ ਸੁਣੋ ਸੁਣੋ ਮੇਰੀ ਮੇਰੀ ਗੱਲ ਸੁਣੋ ਵੀ ਜਿਹੜੀ ਗੱਲ ਤੁਸੀਂ ਇਹ ਕਹਿ ਰਹੇ ਹੋ ਜੀ ਇਹ ਸੱਚ ਹੈ ਮੈਂ ਤੁਹਾਨੂੰ ਵੀਡੀਓ ਸੈਂਡ ਕਰ ਦੇਣਾ ਤੁਹਾਡੇ ਬੱਸ ਨਹੀਂ ਨਹੀਂ ਵੀਡੀਓ ਤਾਂ ਮੇਰੇ ਕੋਲ ਵੀਡੀਓ ਪਈ ਬਾਬਾ ਜੀ ਵੀਡੀਓ ਤਾਂ ਮੈਂ ਕਿੰਨਾ ਹੈਗੀ ਆ ਤਾਈਆਂ ਤਾਈਆਂ ਵੀਡੀਓ ਦਾ ਇੱਕ ਮਿੰਟ ਵੀਡੀਓ ਵੀਡੀਓ ਤਾਂ ਹੈਗੀ ਹੈ ਮੈਂ ਕਦੇ ਕਿਹਾ ਨਹੀਂ ਹੁਣ ਮੈਨੂੰ ਇਹ ਦੱਸੋ ਵੀ ਜਿਹੜੇ ਉਹ ਮੋਟਰਸਾਈਕਲ ਸੀ ਤੁਹਾਨੂੰ ਪਤਾ ਵੀ ਕਿੱਥੇ ਕਿਉਂ ਖੜੇ ਸੀ ਪਤਾ ਤੁਹਾਨੂੰ ਇਸ ਗੱਲ ਦਾ ਮੈਨੂੰ ਨਹੀਂ ਪਤਾ ਜੀ ਇੱਕ ਸਰਦਾਰ ਸਰਪੰਚ ਇੱਕ ਮਿੰਟ ਉਸਨੂੰ ਬਿਆਨ ਬੰਦਾ ਦੇ ਰਿਹਾ ਵਾ ਬੰਦਾ ਬਿਆਨ ਵੀ ਦੇ ਰਿਹਾ ਤਾਂ ਇਹ ਵੀ ਗੱਲ ਕਰ ਰਿਹਾ ਵਾ ਕਿ ਤੁਸੀਂ ਕਿਸੇ ਮੁੰਡੇ ਨਾਲ ਵੀ ਗਲਤ ਕੰਮ ਕੀਤਾ ਸੀਗਾ ਨਾ ਬਾਲਕ ਨਾਲ ਨਹੀਂ ਨਹੀਂ ਉਹ ਫਿਰ ਮੇਰੇ ਤੇ ਪਰਚਾ ਨਹੀਂ ਹੋਣਾ ਸੀਗਾ ਇਹ ਅੱਲਾਹ ਜਾਣਦਾ ਜੀ ਮੈਂ ਤਾਂ ਮੈਂ ਤੁਹਾਨੂੰ ਅੱਲਾਹ ਅੱਲਾਹ ਤਾਂ ਹੁਣ ਮੇਰੀ ਗੱਲ ਸੁਣੋ ਵੀਡੀਓ ਕਿਤੇ ਮੈਂ ਤੁਹਾਨੂੰ ਸੈਂਡ ਕਰਣੀ ਆ ਬਾਬਾ ਜੀ ਅੱਲਾਹ ਤਾਂ ਚਲੋ ਜਾਣ ਲੂਗਾ ਕੋਈ ਗੱਲ ਨਹੀਂ ਵੀ ਆਪਾਂ ਨੂੰ ਇਹ ਦੇ ਇਹਦੇ ਲਈ ਫਿਰ ਉਹ ਫਿਰ ਮੁੰਡਾ ਵੀ ਪੇਸ਼ ਕਰਨਾ ਪੈਣਾ ਪਤਾ ਨਹੀਂ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਮੁੰਡਾ ਪੇਸ਼ ਕਰਿਓ ਹੁਣ ਤੇ ਨਾਲੇ 25 ਮੋਟਰਸਾਈਕਲ ਪੇਸ਼ ਕਰਿਓ ਨਾਲੇ ਉਹਨਾਂ ਦਾ ਪਰਚਾ ਪੇਸ਼ ਕਰਿਓ ਡਾਕਟਰ ਸਾਈਕਲ ਮਹਾਰਾਜ ਕਿਹੜੇ ਪੇਸ਼ ਕਰਨੇ ਸਾਰੇ ਦੁਨੀਆਂ ਵੀਡੀਓ ਦੇਖ ਰਹੀ ਆ ਬਸ ਕੋਈ ਡਰਦਾ ਬੋਲ ਨਹੀਂ ਆ ਉਹ ਹੋ ਹੋ ਵੀਡੀਓ ਬਾਬਾ ਜੀ ਵੀਡੀਓ ਚ ਤਾਂ ਬਹੁਤ ਕੁਝ ਹੁੰਦਾ ਹੈ ਜੇ ਮੈਂ ਚੰਗਾ ਕਰੂ ਮੇਰੇ ਖਿਲਾਫ ਜੇ ਤੁਸੀਂ ਚੰਗਾ ਕਰੋਗੇ ਤੁਹਾਡੇ ਖਿਲਾਫ ਵੀ ਤਾਂ ਇਹ ਤਾਂ ਦੁਨਿਆਦਾਰੀ ਇਦਾਂ ਦੀ ਹੈ ਠੀਕ ਹੈ ਜੀ ਤੇ ਮੈਨੂੰ ਮੈਨੂੰ ਉਹਦਾ ਜਾਂਦਾ ਸਬੂਤ ਦਿਓ ਮੈਨੂੰ ਉੱਤੇ ਐਫ ਆਈ ਆਰ ਨੰਬਰ ਕਢਾ ਕੇ ਦਿਓ ਜੀ ਐਫ ਆਈ ਆਰ ਨੰਬਰ ਕਢਾ ਦਿਓ ਤੇ ਮੈਂ ਉਥੇ ਸਾਰਾ ਮੈਂ ਤੁਹਾਡੇ ਤੋਂ ਮਾਫੀ ਮੰਗ ਲੂੰਗਾ ਨਾ ਮਹਾਰਾਜ ਸਾਡੀ ਐਡੀ ਕਿੱਥੇ ਗਾ ਤੇ ਤੁਸੀਂ ਸਾਡੇ ਤੋਂ ਮਾਫੀ ਮੰਗ ਲਓਗੇ ਇਸ ਤਾਂ ਇੱਕ ਸੇਵਾਦਾਰ ਆ ਬਾਬੇ ਦੇ ਦਰ ਤੇ ਤੁਸੀਂ ਸਾਨੂੰ ਹਰਾਸਮੈਂਟ ਮਹਾਰਾਜ ਕਰ ਰਹੇ ਆ ਨਹੀਂ ਨਹੀਂ ਮੈਂ ਤੁਹਾਡੇ ਨਾਲ ਐਡੇ ਸੁਣੋ ਗੱਲ ਮੇਰੀ ਤੁਸੀਂ ਸਾਡੇ ਨਾਲ ਜੇ ਤੁਹਾਨੂੰ ਸਾਡੇ ਮਹਾਰਾਜ ਕੋਈ ਗਲਤ ਗੱਲ ਗਲਤ ਲੱਗਦੀ ਪਈ ਹੈ ਨਾ ਕਿ ਬਾਬਾ ਜੀ ਇੱਥੇ ਗਲਤ ਗੱਲ ਤਾਂ ਤੁਸੀਂ ਸਾਨੂੰ ਰੋਕ ਸਕਦੇ ਆ ਟੋਕ ਸਕਦੇ ਆ ਅਸੀਂ ਤੁਹਾਡੇ ਗੱਲ ਦੇ ਤਾਬਿਆਦਾਰ ਆ ਬਾਬਾ ਜੀ ਸਾਡੇ ਵਿੱਚ ਗਲਤ ਗੱਲ ਤਾਂ ਨਹੀਂ ਕਰਦੇ ਆਪਾਂ ਮੇਰੀ ਗੱਲ ਸੁਣੋ ਆਪਾਂ ਉਸੇ ਮਸਲੇ 'ਚ ਤਾਂ ਇਕੱਠੇ ਹੋਣਾ ਬਹਿਣਾ ਹੈ ਜੀ ਮੈਨੂੰ ਦੱਸ ਦੋ ਆਪਾਂ ਬਹਿ ਕੇ ਨਵੇੜੀਏ ਨੂੰ ਕਰਾਂ ਹਾਂ ਤੁਹਾਡੇ ਨਾਲ ਉਹ ਹੀ ਗੱਲ ਕਰਦੇ ਆ ਜੀ ਮੇਰੇ ਵੀ ਮੌਤਵਾਰ ਸ਼ਹਿਰ ਦੇ ਬੰਦੇ ਆ ਬਾਲਮਕੀ ਜਿੰਨੇ ਪ੍ਰਧਾਨ ਸਭ ਮੇਰੇ ਨਾਲ ਆ ਉਹ ਕਹਿੰਦੇ ਬਾਬਾ ਜੀ ਸਾਨੂੰ ਤਾਂ ਤੁਹਾਡੇ ਚ ਪਖਾਂਡੇ ਨਹੀਂ ਲੱਗ ਰਿਆ ਉਹ ਸਾਰੇ ਇਕੱਠੇ ਹੋਣਗੇ ਜੀ ਸਵੇਰੇ ਬੈਠੋ ਤੁਸੀਂ ਨਹੀਂ ਇਹ ਤਾਂ ਦੁਨੀਆ ਦੁਨੀਆ ਜਾਣਦੀ ਆ ਬਾਬਾ ਜੀ ਵੇਖੋ ਵੀਡੀਓ ਅਪਲੋਡ ਹੋਈਆਂ ਬਾਬਾ ਜੀ ਸੁਣੋ ਮੇਰੀ ਬੇਨਤੀ ਸੁਣੋ ਮੇਰੀ ਬੇਨਤੀ ਧਿਆਨ ਨਾਲ ਸੁਣੋ ਵੀ ਉਹਦੇ ਵਿੱਚ ਆਪਾਂ ਹਨ ਕਿੰਦਾ ਦੀਆਂ ਗੱਲਾਂ ਕਿਵੇਂ ਕਰ ਰਹੇ ਆ ਉਹ ਆਪਾਂ ਨੂੰ ਬੋਲਣੀਆਂ ਜਾਇਜ਼ ਆ ਕਿ ਨਜਾਇਜ਼ ਸੁਣੋ ਗੱਲ ਮਹਾਰਾਜ ਮੇਰੀ ਤੁਸੀਂ ਉਹ ਇੱਕ ਛੋਟਾ ਜਿਹਾ ਕਿ ਟੱਪਾ ਦੇਖ ਲਿਆ ਤੁਸੀਂ ਮੇਰੇ ਖਿਆਲ ਨਾਲ ਸਾਰੀ ਵੀਡੀਓ ਨੇ ਵਖਿਓ ਵੀਡੀਓ ਮੇਰੇ ਪੇਜ ਤੇ ਵੀ ਮਹਾਰਾਜ ਜੀ ਪਈ ਹੋਊਗੀ ਹੂੰ ਹੂੰ ਉਹ ਮੇਰੇ ਕੋਲ ਲੇਡੀਜ਼ ਆਈ ਆ ਹੂੰ ਹੁਣ ਕਹੀਆਂ ਮੈਂ ਕਿਸੇ ਦਾ ਪਰਦਾ ਮਹਾਰਾਜ ਜ਼ਹਿਰ ਨਹੀਂ ਕਰਦੀ ਹੁਣ ਉੱਥੇ ਬੈਠੀ ਸੀ ਸੰਗਤ ਬਾਬਾ ਜੀ ਦੇ ਲਹਿਰ ਚੱਲ ਰਹੀ ਸੀਗੀ ਤੇ ਮੈਂ ਕਿਸੇ ਦਾ ਮਹਾਰਾਜ ਪਰਦਾ ਜ਼ਾਹਿਰ ਨਹੀਂ ਕਰਦੀ ਸੋ ਵਿਚਾਰੀ ਦੀ ਕੋਈ ਪਰਸਨਲ ਗੱਲ ਉਹਨੇ ਮੈਂ ਬੋਲ ਰਹੀ ਸੀ ਭਾਈ ਮੈਂ ਜੋ ਗੱਲ ਕਰੂੰਗੀ ਸੰਗਤ ਦੇ ਵਿੱਚ ਕਰੂੰਗੀ ਜੇ ਤੋਂ ਮੈਗ ਦੇ ਵਿੱਚ ਬੱਚਾ ਨਹੀਂ ਦੱਸਣਾ ਪਰਦਾ ਤਾਂ ਜ਼ਾਹਿਰ ਉਦੋਂ ਹੋਣਾ ਸੀ ਜੋ ਮੈਗ ਤੇ ਬੋਲਣਾ ਸੀ ਉਹਨੇ ਤੇ ਉਹ ਕਹਿਤਾ ਰਹੀ ਸੀ ਪਰਸਨਲ ਗੱਲ ਕਰਨੀ ਆ ਸੋ ਹੁਣ ਇੱਕ ਤੁਸੀਂ ਇੱਕ ਤੁਸੀਂ ਇੱਕ ਇੱਕ ਗੱਲ ਹੋਰ ਕਹੀ ਵੀਡੀਓ ਤੇ ਵੀ ਉਹ ਮੈਂ ਵੀ ਉਹ ਪੀਰਾਂ ਦੇ ਥੱਲੇ ਪੈ ਕੇ ਪੀਰਾਂ ਨੂੰ ਪਾਇਆ ਉਹਦਾ ਕੀ ਫਿਰ ਉਹ ਵੀ ਤੁਸੀਂ ਜੀ ਉਹ ਵੀ ਉਹ ਵੀ ਤੁਸੀਂ ਉਹ ਵੀ ਮਹਾਰਾਜ ਵੀਡੀਓ ਚੰਗੇ ਤਰ੍ਹਾਂ ਦੇਖਿਓ ਮੈਂ ਆਪਣੇ ਗੁਰੂਆਂ ਤੋਂ ਸਭ ਕੁਝ ਸਿੱਖਿਆ ਬਾਬੇ ਗਰਮੇਲ ਨਾਥਾ ਚੇਲਾ ਬਾਬਾ ਗੋਪੀ ਨਾਥ ਬਾਪੂ ਨਾਥ ਦਾ ਮੁੰਡਾ ਵੀ ਨੈਕਸਟ ਟਾਈਮ ਮੇਰੇ ਕੋਲ ਹੀ ਬੈਠੇ ਆਉਂਦੇ ਜਦੋਂ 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 ਸੁਣੋ ਮਹਾਰਾਜ ਦੀ ਸੇਵਾ ਲਈ ਹੈ ਨਾ ਉਦੋਂ ਉਹ ਹੈ ਨਹੀਂ ਸੀਗੇ ਮੇਰੀ ਬੇਨਤੀ ਸੁਣੋ ਇਸ ਸੰਬੰਧੀ ਸੁਣ ਲਓ ਮੇਰੀ ਗੱਲ ਜਿਹੜੇ ਹੈਗੇ ਨੇ ਨਾਥਾਂ ਦੇ ਸਾਰੇ ਟਰਸਟ ਆਉਣਗੇ ਮੇਰੇ ਨਾਲ ਕੋਈ ਗੱਲ ਨਹੀਂ ਮੈਂ ਇਸ ਸਵਾਲ ਤੇ ਵੀ ਗੱਲ ਕਰ ਲਵਾਂ ਬਾਬਾ ਗਰਮੇਲਨਾਥ ਉਹਨਾਂ ਦੇ ਚੇਲੇ ਬਾਬਾ ਗੋਪੀਨਾਥ ਉਹਨਾਂ ਨੂੰ 5 ਸਾਲ ਹੋ ਗਏ ਨਾਥ ਤੁਸੀਂ ਕਿਹੜੇ ਕਿਵੇਂ ਹੋਗੇ ਨਾਥ ਬਾਬਾ ਜੀ ਅਸੀਂ ਨਾਥਾਂ ਦੇ ਚੇਲੇ ਜੀ ਜੋ ਸਾਨੂੰ ਗੁਰ ਵਿਦਿਆ ਸਿਖਾਈਏ ਸਾਡੇ ਗੁਰੂਆਂ ਉਸਤਾਦਾਂ ਨੇ ਸਿਖਾਈਆ ਮਹਾਰਾਜ ਜੀ ਨਹੀਂ ਕੋਈ ਨਹੀਂ ਚਲੋ ਇਹ ਵੀ ਆਪਾਂ ਸਾਫ਼ਤ ਕਰ ਲਾਂਗੇ ਨਾ ਚਲੋ ਬਾਬਾ ਜੀ ਆਪਾਂ ਬਹਿ ਕੇ ਨੂੰ ਕਰੀਏ ਨਵੇੜੀ ਕੋਈ ਨਹੀਂ ਮੈਨੂੰ ਕਰ ਲਿਆ ਤਾਂ ਮਹਾਰਾਜ ਗੱਲ ਕੱਲ ਦਾ ਰੱਖ ਲੋ ਟਾਈਮ ਮੇਰੇ ਵੱਲੋਂ ਤੁਸੀਂ ਮੰਗਲਵਾਰ ਦਾ ਰੱਖ ਲੋ ਮੇਰੇ ਵੱਲੋਂ ਬੁੱਧਵਾਰ ਦਾ ਰੱਖ ਲੋ ਜਿਵੇਂ ਤੁਸੀਂ ਕਹੋਗੇ ਤੁਹਾਡੇ ਥਾਪੇ ਨਾਲ ਮੈਂ ਤਾਂ ਹੁਣ ਕਹੋ ਮੈਂ ਆ ਜਨਾਂ ਚਲੋ ਕੋਈ ਗੱਲੇ ਮਹਾਰਾਜ ਹੋਣੇ ਆਪਾਂ ਪੁੱਛ ਲੈਨੇ ਮੈਂ ਕਰ ਲੈਣ ਤੋ ਗੱਲ ਇੱਥੇ ਮੈਂ ਤੁਹਾਨੂੰ ਹੁਣੇ ਬੈਕਲ ਦੋ ਆ ਮਿੰਟਾ ਚਲਾ ਦੇਣੀ ਹੈ ਕਰੋ ਜੀ ਕਰੋ ਜੀ ਕਰੋ